ਇੱਕ ਮਾਂ ਨੇ ਆਪਣਾ ਘਰ-ਬਾਰ ਵੇਚ ਕੇ ਆਪਣੇ ਮੁੰਡੇ ਨੂੰ ਵਿਦੇਸ਼ੀ ਧਰਤੀ ਤੇ ਭੇਜਣਾ ਚਾਹਿਆ, ਕਿਉਂਕਿ ਏਜੰਟਾਂ ਨੇ ਜਿਹੜਾ ਕਿ ਸਮਝਾਇਆ ਸੀਗਾ ਕਿ ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਅਮਰੀਕਾ ਪਹੁੰਚਾ ਦਾਂਗੇ, ਪਰ ਹੁਣ ਮੁੰਡੇ ਦਾ ਫੋਨ ਆਂਦਾ ਵੈ ਕਿ ਮੈਨੂੰ ਮੈਕਸੀਕੋ ਦੇ ਜੰਗਲਾਂ ਵਿੱਚ ਰੱਖਿਆ ਗਿਆ ਵੈ ਤੇ ਮੈਨੂੰ ਅੱਗੇ ਨਹੀਂ ਲੈ ਕੇ ਜਾ ਰਹੇ, ਤੇ ਕਿਹਾ ਜਾ ਰਿਹਾ ਵੈ ਕਿ ਹੋਰ ਪੈਸੇ ਦਿੱਤੇ ਜਾਵੇ।
ਬੇਟਾ ਵਿੱਚ ਰਾਸਤੇ ਦੇ ਵਿੱਚ ਹੈਗਾ ਹੁਣ ਤੇ ਉਹਨਾਂ ਵੱਲੋਂ ਹੁਣ ਕੰਪਲੇਂਟ ਦਿੱਤੀ ਗਈ ਸਾਨੂੰ ਲਾਸਟ ਵੀਕ ਵੀ ਉਹਨਾਂ ਦਾ ਬੇਟਾ ਉੱਥੇ ਫਸ ਗਿਆ ਹੈਗਾ ਤੇ I think ਉਹ ਜਿਹੜੇ ਏਜੰਟ ਹੈਗੇ ਨੇ, ਉਹਨੂੰ ਬਲੈਕਮੇਲ ਕਰ ਰਹੇ ਨੇ। ਇਸ ਬਿਨਾਂ ਤੇ ਉਹਨਾਂ ਤੇ ਸਟੇਟਮੈਂਟ ਲਿਖ ਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈਗੀ ਹੈ ਜੀ।
ਚੰਗੇ ਭਵਿੱਖ ਦੀ ਤਲਾਸ਼ ਲਈ ਇੱਕ ਮਾਂ ਨੇ ਆਪਣਾ ਘਰ-ਬਾਰ ਵੇਚ ਕੇ ਆਪਣੇ ਮੁੰਡੇ ਨੂੰ ਵਿਦੇਸ਼ੀ ਧਰਤੀ ਤੇ ਭੇਜਣਾ ਚਾਹਿਆ, ਕਿਉਂਕਿ ਏਜੰਟਾਂ ਨੇ ਜਿਹੜਾ ਕਿ ਸਮਝਾਇਆ ਸੀਗਾ ਕਿ ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਅਮਰੀਕਾ ਪਹੁੰਚਾ ਦਾਂਗੇ, ਜਿਸ ਤੋਂ ਬਾਅਦ ਮਾਂ ਨੇ ਆਪਣਾ ਘਰ-ਬਾਰ ਵੇਚ ਕੇ ਲੱਖਾਂ ਰੁਪਇਆ ਏਜੰਟਾਂ ਨੂੰ ਦਿੱਤਾ, ਪਰ ਹੁਣ ਮੁੰਡੇ ਦਾ ਫੋਨ ਆਂਦਾ ਵੈ ਕਿ ਮੈਨੂੰ ਮੈਕਸੀਕੋ ਦੇ ਜੰਗਲਾਂ ਵਿੱਚ ਰੱਖਿਆ ਗਿਆ ਵੈ ਤੇ ਮੈਨੂੰ ਅੱਗੇ ਨਹੀਂ ਲੈ ਕੇ ਜਾ ਰਹੇ, ਤੇ ਕਿਹਾ ਜਾ ਰਿਹਾ ਵੈ ਕਿ ਹੋਰ ਪੈਸੇ ਦਿੱਤੇ ਜਾਵੇ, ਜਿਸ ਤੋਂ ਬਾਅਦ ਮਾਂ ਏਜੰਟ ਨੂੰ ਫੋਨ ਕਰਦੀ ਹੈ, ਪਰ ਉਹ ਏਜੰਟ ਹੁਣ ਫੋਨ ਨਹੀਂ ਚੁੱਕਦਾ ਪਿਆ, ਜਿਸ ਤੋਂ ਬਾਅਦ ਬੇਟੇ ਵੱਲੋਂ ਇੱਕ ਹੋਰ ਨੰਬਰ ਦਿੱਤਾ ਜਾ ਗਿਆ। ਉਸ ਨੰਬਰ ਤੇ ਵੀ ਜਦੋਂ ਫੋਨ ਕਰਦੀ ਹੈ ਤੇ ਉਹ ਏਜੰਟ ਵੱਲੋਂ ਹੁਣ ਪੱਚੀ ਲੱਖ ਰੁਪਏ ਦੀ ਲਗਭਗ ਹੋਰ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਹੁਣ ਬਾਅਦ ਮਾਂ ਬਹੁਤ ਦੁਖੀ ਹੋ ਚੁੱਕੀ ਹੋਈ ਹੈ, ਕਿਉਂਕਿ ਪਹਿਲਾਂ ਹੀ ਘਰ-ਬਾਰ ਵੇਚ ਕੇ ਜਿਹੜਾ ਕੀ ਹੈ ਪੈਸੇ ਦਿੱਤੇ ਸੀਗੇ ਤੇ ਹੁਣ ਹੋਰ ਇੱਕ ਵੱਡੀ ਅਮਾਉਂਟ ਮੰਗ ਲਿੱਤੀ ਗਈ ਹੈ, ਜਿਸ ਤੋਂ ਬਾਅਦ ਮੋਹਾਲੀ ਦੇ ਥਾਣਾ ਨੰਬਰ ਫੇਸ ਗਿਆਰਾਂ ਵਿੱਚ ਜਿਹੜਾ ਕਿ ਇਹ ਮਾਮਲਾ ਦਰਜ ਹੋਇਆ ਵਾ। ਵੱਖ-ਵੱਖ ਧਾਰਾ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਵਾ ਤੇ ਤਿੰਨ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਨ੍ਹਾਂ ਦੀ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਦੂਜੇ ਪਾਸੇ ਉਹ ਮਾਂ ਬਹੁਤ ਦੁਖੀ ਹੈ, ਕਿਉਂਕਿ ਇੱਕ ਚੰਗੇ ਭਵਿੱਖ ਦੀ ਤਲਾਸ਼ ਲਈ ਉਹਨੇ ਆਪਣੇ ਪੁੱਤ ਨੂੰ ਭੇਜਿਆ ਸੀਗਾ, ਕਿਉਂਕਿ ਹਸਬੈਂਡ ਦੀ ਡੈਥ ਪਹਿਲਾਂ ਹੀ ਹੋ ਗਈ ਸੀਗੀ ਤੇ ਹੁਣ ਆਪਣੇ ਬੱਚਿਆਂ ਨਾਲ ਰਹਿ ਰਹੀ ਸੀਗੀ, ਤੇ ਚੰਗੇ ਭਵਿੱਖ ਨੂੰ ਦੇਖਦੇ ਹੋਏ ਜ਼ੋਰ ਲਗਾ ਕੇ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਚਾਹਿਆ, ਪਰ ਹੁਣ ਮੁੰਡਾ ਫਸ ਚੁੱਕਾ ਹੋਇਆ ਵੈ। ਤੇ ਦੂਜੇ ਪਾਸੇ ਐਸਐਚਓ ਸਾਹਿਬ ਨੇ ਕੀ ਦੱਸਿਆ ਵੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਅੰਬਾਲੇ ਦੇ ਵਿਅਕਤੀ ਸੀਗੇ ਤੇ ਕੋਈ ਏਜੰਟ ਆ ਜਾਂ ਉੱਥੇ ਦੇ, ਉਹਨਾਂ ਨੇ ਪੈਸੇ ਲਿੱਤੇ ਵੀ ਉਹਨਾਂ ਨੂੰ ਅਮੇ- ਅਮਰੀਕਾ ਵਗੈਰਾ ਪਹੁੰਚਾਵਾਂਗੇ ਉਹਨਾਂ ਨੂੰ ਜਾਂ donkey ਟਾਈਪ ਕਰਕੇ, ਤੇ ਉਹਦੇ ਬੇਟੇ ਨੂੰ ਉੱਥੇ ਭੇਜਿਆ ਹੈਗਾ। ਉਹਨਾਂ ਕੋਲੋਂ ਪੈਸੇ ਰਿਸੀਵ ਕੀਤੇ ਨੇ, ਇੱਕ ਤਕਰੀਬ ਵੀਹ ਤੋਂ ਇੱਕੀ ਲੱਖ ਤੇ ਅਮਾਉਂਟ ਸੀਗਾ। ਆਫਟਰ that ਉੱਥੇ ਉਹਦਾ ਬੇਟਾ ਵਿੱਚ ਰਾਸਤੇ ਦੇ ਵਿੱਚ ਹੈਗਾ ਹੁਣ ਤੇ ਉਹਨਾਂ ਵੱਲੋਂ ਹੁਣ ਕੰਪਲੇਂਟ ਦਿੱਤੀ ਗਈ ਸਾਨੂੰ ਲਾਸਟ ਵੀਕ ਵੀ ਉਹਨਾਂ ਦਾ ਬੇਟਾ ਉੱਥੇ ਫਸ ਗਿਆ ਹੈਗਾ ਤੇ I think ਉਹ ਜਿਹੜੇ ਏਜੰਟ ਹੈਗੇ ਨੇ, ਉਹਨੂੰ ਬਲੈਕਮੇਲ ਕਰ ਰਹੇ ਨੇ। ਇਸ ਬਿਨਾਂ ਤੇ ਉਹਨਾਂ ਤੇ ਸਟੇਟਮੈਂਟ ਲਿਖ ਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈਗੀ ਹੈ ਜੀ। ਐਫ ਆਈ ਆਰ ਨੰਬਰ ਸਾਡੇ ਉਰੇ ਰਜਿਸਟਰ ਕੀਤੀ ਆਪਾਂ ਐਫ ਆਈ ਆਰ ਨੰਬਰ ਸੋਲਾਂ ਕੀਤੀ ਹੈ ਜੀ। ਹਾਂ, ਦੇਖੋ, ਇਹਨਾਂ ਦੇ ਬਿਆਨਾਂ ਮੁਤਾਬਕ ਉਹਨਾਂ ਕੋਲ ਪੈਸੇ ਡਿਮਾਂਡ ਕਰ ਰਹੇ ਨੇ ਅੱਗੇ ਭੇਜਣ ਲਈ ਤੇ ਉਹਨਾਂ ਕੋਲ ਆਲਰੇਡੀ ਉਹ ਕਹਿੰਦੇ ਅਸੀਂ ਲੋਨ ਲੈ ਕੇ ਭੇਜਿਆ ਹੈਗਾ, ਜਿਹਨੇ ਸਾਡੀ ਫਿਕਸ ਹੋਇਆ ਸੀਗਾ, ਜੋ ਵੀ ਇਹਨਾਂ ਦੀ ਡੀਲ ਸੀ, ਉਹ ਉਸ ਤੋਂ ਵੱਧ ਅਮਾਉਂਟ ਮੰਗਿਆ ਜਾ ਰਿਹਾ।
ਤੇ ਸਰ, ਕੋਈ ਬੰਦੇ ਨਾਮਜ਼ਦ ਵੀ ਕੀਤੇ ਗਏ?
ਹਾਂਜੀ, ਇਹਨਾਂ ਨੂੰ ਅ, ਤਿੰਨ ਵਿਅਕਤੀਆਂ ਖਿਲਾਫ ਐਫ ਆਈ ਆਰ ਦਰਜ ਕੀਤੇ ਨੇ। ਇਹਦੇ ਵਿੱਚ ਦੋ ਏਜੰਟ ਨੇ ਜਿਹੜੇ ਆਪਣਾ ਅੰਬਾਲਾ ਸ਼ਹਿਰ ਦੇ ਹੀ ਹੈਗੇ ਨੇ ਤੇ ਉਹਨਾਂ ਖਿਲਾਫ ਅਸੀਂ ਅਗਲੀ ਜਿਹੜੀ ਹੈਗੀ ਆ ਪ੍ਰੋਸੈਸ ਜਿਹੜਾ ਉਹ ਜਾਰੀ ਕੀਤਾ ਹੋਇਆ ਹੈਗਾ ਤੇ ਜਲਦ ਤੋਂ ਜਲਦ ਇਸ ਮੁਕੱਦਮੇ ਨੂੰ ਕੰਪਲੀਟ ਕਰਕੇ, ਟਰੇਸ ਕਰਕੇ ਅਸੀਂ ਇਹਨਾਂ ਨੂੰ ਇਨਸਾਫ ਦਵਾਵਾਂਗੇ।
ਤੇ ਤੁਸੀਂ ਸੁਣਿਆ ਐਸਐਚਓ ਸਾਹਿਬ ਨੂੰ, ਜਿਨ੍ਹਾਂ ਦੱਸਿਆ ਵੈ ਕਿ ਅਸੀਂ ਮਾਮਲਾ ਦਰਜ ਕਰ ਲਿੱਤਾ ਵੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਸਨੀ ਦੇ ਨਾਲ ਮੈਂ ਰਾਘਵ ਜੈਨ, Rozana Spokesman, ਮੋਹਾਲੀ।